ਚਲਾ ਬਿਨਾਂ ਮਾਈਕ ਤੋਂ ਬੋਲ ਦੇਣਾ ਮੈਂ। ਸੋ ਕੱਲ ਜਲਾਲਾਬਾਦ ਤੋਂ, ਫਿਰੋਜ਼ਪੁਰ ਤੋਂ, ਪਠਾਨਕੋਟ ਤੋਂ, ਅਜਨਾਲੇ ਤੋਂ, ਪੱਟੀ ਤੋਂ, ਨਕੋਦਰ ਤੋਂ, ਨਵਾਂ ਸ਼ਹਿਰ ਤੋਂ, ਟਾਂਡੇ ਤੋਂ, ਦਸੂਹੇ ਤੋਂ ਬਹੁਤ ਸਾਰੇ ਲੋਕ ਆਏ ਆਪਣੇ ਆਪਣੇ ਕੰਮਾਂ ਕਾਰਾਂ ਲਈ। ਸਾਂਝੇ ਕੰਮ ਲੈ ਕੇ ਵੀ ਆਏ, ਨਿੱਜੀ ਕੰਮ ਲੈ ਕੇ ਵੀ ਆਏ, ਕਿਉਂਕਿ ਮੇਰੇ ਨਾਲ ਅਫਸਰਾਂ ਦੀ ਸਾਰੀ ਟੀਮ ਬੈਠੀ ਸੀ, ਇਸ ਕਰਕੇ ਉਹਨਾਂ ਤੋਂ ਉਹਨਾਂ ਦੇ ਜਿਹੜੀ ਹਰ ਮਸਲੇ ਨੂੰ ਅਸੀਂ ਅਟੈਂਡ ਕੀਤਾ। ਤੇ ਅੱਜ ਡਿਪਟੀ ਕਮਿਸ਼ਨਰ ਜਿੰਨੇ ਵੀ ਦੁਆਬੇ ਮਾਝੇ ਦੇ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ ਡੀਸੀ ਹੁਸ਼ਿਆਰਪੁਰ ਡੀਸੀ ਹੁਸ਼ਿਆਰਪੁਰ ਰਹਿਣ ਦਿਓ, ਰਹਿਣ ਦਿਓ, ਡੀਸੀ ਗੁਰਦਾਸਪੁਰ, ਡੀਸੀ ਪਠਾਨਕੋਟ, ਡੀਸੀ ਤਰਨਤਾਰਨ, ਡੀਸੀ ਅੰਮ੍ਰਿਤਸਰ ਸਾਹਿਬ, ਡੀਸੀ ਜਲੰਧਰ, ਜਿੰਨੇ ਵੀ ਇਸ ਦੁਆਬੇ ਮਾਝੇ ਦੇ ਡਿਪਟੀ ਕਮਿਸ਼ਨਰ, ਉਹਨਾਂ ਨਾਲ ਮੀਟਿੰਗ ਕੀਤੀ ਹੈ, ਸੀਨੀਅਰ ਅਫਸਰਾਂ ਨਾਲ ਮੀਟਿੰਗ ਕੀਤੀ ਹੈ, ਪੁਲਿਸ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ, ਕਿਉਂਕਿ ਅਸੀਂ ਲਗਭਗ ਚਾਰ ਮਹੀਨਿਆਂ ਦੇ ਇਲੈਕਸ਼ਨ ਕੋਡ ਤੋਂ ਬਾਅਦ ਹੁਣ ਵਿਕਾਸ ਦੇ ਜਿਹੜੀਆਂ ਫਾਈਲਾਂ ਰੁਕੀਆਂ ਪਈਆਂ ਨੂੰ ਚਲਾ ਰਹੇ ਹਾਂ, ਕਿਉਂਕਿ ਤਿੰਨ ਮਹੀਨੇ ਦਾ ਨੈਸ਼ਨਲ ਕੋਡ ਸੀਗਾ, ਸੋਲਾਂ ਮਾਰਚ ਤੋਂ ਕੋਡ ਲੱਗ ਗਿਆ ਸੀਗਾ ਦੇਸ਼ ਦਾ, ਇੱਕ ਜੂਨ ਨੂੰ ਚੋਣ ਸੀ, ਚਾਰ ਜੂਨ ਨੂੰ ਰਿਜ਼ਲਟ ਸੀ। ਉਹ ਤੋਂ ਬਾਅਦ ਜਿੰਨੇ ਚਿਰ ਗਵਰਨਮੈਂਟ ਨਹੀਂ ਬਣੀ ਉਹ ਕੋਡ ਹੋ ਗਿਆ। ਉਸ ਤੋਂ ਬਾਅਦ ਨਾਲ ਦੀ ਨਾਲ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਦਾ ਕੋਡ ਲੱਗ ਗਿਆ। ਸੋ ਅੱਜ ਵਿਕਾਸ ਦੇ ਕੰਮਾਂ ਦੀ ਜਾਣਕਾਰੀ ਲਈ ਜਿਹੜੇ ਰੁਕੇ ਪਏ ਨੇ ਤੇ ਨਾਲ ਦੀ ਨਾਲ ਜਿਹੜੇ ਕੰਮ ਹੁਣ ਕਰਨੇ ਨੇ ਅੱਗੇ, ਉਹਨਾਂ ਦਾ ਵੀ ਨਿਰਦੇਸ਼ ਦਿੱਤੇ ਗਏ। ਸਮਾਰਟ ਸਿਟੀ ਜਲੰਧਰ ਦੇ ਕਿੰਨੇ ਕੰਮ ਰੁਕੇ ਪਏ ਨੇ, ਕਿੰਨਾ ਪੈਸਾ ਆ ਗਿਆ ਸੈਂਟਰ ਦਾ, ਕਿੰਨਾ ਨਹੀਂ ਆਇਆ। ਸਮਾਰਟ ਸਿਟੀ ਦੇ ਤੌਰ ਤੇ ਅੰਮ੍ਰਿਤਸਰ ਹੈ, ਉਹਦੇ ਬਾਰੇ ਜਾਂ ਛੋਟੇ ਸ਼ਹਿਰਾਂ ਬਾਰੇ ਸਾਰੀ ਡਿਟੇਲ ਦੇ ਵਿੱਚ ਜਾਣਕਾਰੀ ਲਈ ਗਈ ਤੇ ਲੋੜੀਂਦੇ ਜਿਹੜੇ ਨਿਰਦੇਸ਼ ਨੇ ਉਹ ਵੀ ਦਿੱਤੇ ਗਏ ਨੇ।
ਸੋ ਇਹ ਬੜਾ ਵਧੀਆ ਸਾਡਾ ਐਕਸਪੀਰੀਅੰਸ ਰਿਹਾ। ਹੁਣ ਵੀ ਜਾ ਕੇ ਇਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਘਰੇ ਲਗਭਗ ਪੰਜ ਸੌ ਤੋਂ ਅੱਠ ਸੌ ਦੇ ਕਰੀਬ ਲੋਕ ਬੈਠੇ ਨੇ। ਇਕੱਲੇ ਇਕੱਲਿਆਂ ਨੂੰ ਮਿਲੂੰਗਾ, ਕਿਉਂਕਿ ਇਹੀ ਸਰਕਾਰ ਦਾ ਕੰਮ ਹੁੰਦਾ ਕਿ ਲੋਕਾਂ ਨੂੰ ਮਿਲੋ, ਉਹਨਾਂ ਦੇ ਕੰਮਕਾਰ ਕਰੋ, ਆਈ ਕੰਟੈਕਟ ਹੋ ਜੇ ਤਾਂ ਬਹੁਤ ਜ਼ਿਆਦਾ ਵਧੀਆ। ਤੇ ਜਲੰਧਰ ਬਾਈ ਇਲੈਕਸ਼ਨ ਦੀ ਇਹ ਇੱਕ ਪ੍ਰਾਪਤੀ ਸਮਝ ਲਓ ਕਿ ਇੱਕ ਨਵੀਂ ਪਿਰਤ ਜਿਹੜੀ ਹੈ ਕਿ ਮੁੱਖ ਮੰਤਰੀ ਦਾ ਦਫ਼ਤਰ ਜਲੰਧਰ 'ਚ ਵੀ, ਸੰਗਰੂਰ 'ਚ ਅਸੀਂ ਪਹਿਲਾਂ ਹੀ ਉੱਥੇ ਰਹਿ ਬਹਿੰਦੇ ਹਾਂ, ਚੰਡੀਗੜ੍ਹ 'ਚ ਆਫੀਸ਼ੀਅਲ ਹੈਗਾ ਹੀ ਹੈ। ਸੋ ਮੈਂ ਜਦੋਂ ਇਲੈਕਸ਼ਨ ਜਿਸ ਦਿਨ ਰਿਜ਼ਲਟ ਆਏ ਸੀ, ਉਸ ਦਿਨ ਪਹਿਲੀ ਸਪੀਚ ਮੈਂ ਸੰਗਰੂਰ ਆਪਣੇ ਘਰ, ਤੁਸੀਂ ਸਾਰੇ ਬਹੁਤ ਸਾਰੇ ਉੱਥੇ ਮੌਜੂਦ ਵੀ ਸੀ, ਮੈਂ ਉਦੋਂ ਹੀ ਕਿਹਾ ਸੀਗਾ ਕਿ ਸਰਕਾਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ ਚੱਲਿਆ ਕਰੂਗੀ। ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ, ਪਿੰਡਾਂ ਜਾ ਰਹੇ ਨੇ, ਡੀਸੀ ਜਾ ਰਹੇ ਨੇ, ਐਸਡੀਐਮ, ਤਹਿਸੀਲਦਾਰ, ਬਹੁਤ ਸਾਰੀ ਜਗ੍ਹਾ ਤੇ ਤਹਿਸੀਲ ਰਜਿਸਟਰੀਆਂ ਵੀ ਹੋ ਰਹੀਆਂ ਨੇ, ਆਧਾਰ ਕਾਰਡ ਦੇ ਕੰਮ ਹੋ ਰਹੇ ਨੇ, ਜੋ ਵੀ ਲੋਕਾਂ ਦੇ ਕੰਮ ਨੇ। ਤੇ ਹੁਣ ਇੱਕ ਰਾਜਧਾਨੀ ਦੇ ਤੌਰ ਤੇ ਜਲੰਧਰ ਨੂੰ ਜਿਹੜਾ ਉਹ ਅਸੀਂ ਮੰਨ ਰਹੇ ਹਾਂ ਕਿ ਇੱਥੇ ਹਫ਼ਤੇ 'ਚੋਂ ਦੋ ਦਿਨ ਜ਼ਰੂਰ ਆਇਆ ਕਰਾਂਗੇ, ਬਾਕੀ ਪੰਜ ਦਿਨ ਵੀ ਅਫਸਰ ਇੱਥੇ ਹੀ ਰਿਹਾ ਕਰਨਗੇ। ਮਤਲਬ ਇਹ ਨਹੀਂ ਹੈ ਕਿ ਪੰਜ ਦਿਨ ਕੋਈ ਬੰਦ ਹੋ ਜਾਊਗਾ, ਕੋਈ ਨਾ ਕੋਈ ਐਪਲੀਕੇਸ਼ਨ ਲੈਣ ਵਾਲਾ ਜਾਂ ਕੋਈ ਗੱਲ ਸੁਣਨ ਵਾਲਾ ਇੱਥੇ ਹੋਊਗਾ। ਸੋ ਜ਼ਰੂਰੀ ਨਹੀਂ ਹੈਗਾ ਕਿ ਚੰਡੀਗੜ੍ਹ ਜਾਣਾ ਪਵੇ। ਤੇ ਨਾਲ ਦੀ ਨਾਲ ਅਨਾਉਂਸਮੈਂਟ ਅਸੀਂ ਪਹਿਲਾਂ ਕਰ ਦਿਆ ਕਰਾਂਗੇ, ਜਿਵੇਂ ਇਸ ਵਾਰ ਚੌਵੀ ਪੱਚੀ ਹੈ, ਹੋ ਸਕਦਾ ਅਗਲੀ ਵਾਰ ਜਿਵੇਂ ਕੋਈ ਹੋਰ ਤਰੀਕਾ ਹੋਣ, ਜਿਵੇਂ ਸੋਮਵਾਰ ਮੰਗਲਵਾਰ ਹੈ, ਅਗਲੀ ਵਾਰ ਹੋ ਸਕਦਾ ਵੀਰਵਾਰ ਸ਼ੁੱਕਰਵਾਰ ਹੋਵੇ, ਉਸ ਤੋਂ ਅਗਲੀ ਵਾਰ ਹੋ ਸਕਦਾ ਮੰਗਲਵਾਰ ਬੁੱਧਵਾਰ ਹੋਵੇ। ਸੋ ਪਰ ਆਉਣਾ ਜ਼ਰੂਰ ਹੈ, ਇੱਥੇ ਅਟੈਂਡ ਜ਼ਰੂਰ ਕਰਨਾ ਆਉਣਾ। ਬਾਕੀ ਮੀਡੀਆ ਕੈਪੀਟਲ ਵੀ ਮੰਨਿਆ ਜਾਂਦਾ ਜਲੰਧਰ ਨੂੰ, ਤੁਹਾਡੇ ਨਾਲ ਵੀ ਫਿਰ ਅਕਸਰ ਮੁਲਾਕਾਤਾਂ ਹੁੰਦੀਆਂ ਰਹਿਣਗੀਆਂ। ਤੇ ਅੱਜ ਡਿਪਟੀ ਕਮਿਸ਼ਨਰ ਵੱਲੋਂ ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਾਨੂੰ ਦੱਸਿਆ ਗਿਆ ਕਿ ਆਹ ਲੋਕ ਆਹ ਕੰਮ ਰੁਕੇ ਪਏ ਨੇ ਜੀ, ਇਸ ਕੰਮ ਵਾਸਤੇ ਪੈਸਾ ਚਾਹੀਦਾ ਜੀ, ਆਹ ਕੰਮ ਦਾ ਅਸੀਂ ਟੈਂਡਰ ਲਾਤਾ ਜੀ, ਇਹਦਾ ਟੈਂਡਰ ਇੰਨੇ ਤਰੀਕ ਨੂੰ ਲੱਗ ਜੂਗਾ ਜੀ, ਸਾਰਾ ਕੁਝ ਅਸੀਂ ਅੱਜ ਉਹ ਡਿਸਕਸ ਕੀਤਾ ਲਗਭਗ ਦੋ ਘੰਟੇ ਢਾਈ ਘੰਟੇ। ਤੇ।